ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਆਪਾਂ ਪਹਿਲੀ ਪਾਤਸ਼ਾਹੀ ਗੁਰੂ ਨਾਨਕ ਸਾਹਿਬ ਦੇ ਜੀਵਨ ਬਾਰੇ ਪੈਂਤਵਾਂ ਭਾਗ ਪੜ੍ਹਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੁਪਨੇ ਸਮਾਨ ਸੰਸਾਰ ਵਿੱਚ ਰਹਿ ਕੇ ਕੋਈ ਕੰਮ ਨੇਕ ਨਹੀਂ ਕੀਤਾ। ਚੋਰੀ ਕਰਕੇ ਖੱਟੀਆਂ ਖੱਟਦਾ ਰਿਹਾ ਤੇ ਉਸ ਦੇ ਖੱਟੀਆਂ ਖੱਟਦਾ ਰਿਹਾ, ਉਸ ਵਿੱਚ ਲਾ ਛੱਡਿਆ। ਬੁਰਿਆਈਆਂ ਦੀ ਸੰਗਤ ਕਰਕੇ ਨਾ ਇਸ ਜਗਤ ਵਿੱਚ ਸੋਭਾ ਤੇ ਨਾ ਪਰਲੋਕ ਵਿੱਚ ਢੋਈ। ਆ ਅੱਜ ਦੇਹ ਡਾਢੀ ਦੁਖੀ ਹੈ, ਅੱਜ ਕੋਈ ਬਾਤ ਨਹੀਂ ਪੁੱਛਦਾ, ਪਰ ਜਦੋਂ ਸੁੱਖਾਂ ਵਿੱਚ ਸੀ, ਦੇਹ ਅਰੋਗ ਸੀ, ਜਦੋਂ ਤੁਰਕਸਤਾਨ, ਕਾਬਲ, ਕੰਧਾਰ ਦੇ ਘਰ ਖਰੀਦਦਾ, ਸੋਨੇ ਚਾਂਦੀ ਤੇ ਰੇਸ਼ਮੀ ਕੱਪੜਾ ਪਹਿਨਦਾ ਹੋਇਆ, ਚੰਗੇ ਚੰਗੇ ਪਦਾਰਥ ਲੈਂਦਾ, ਭਾਰ ਬੰਨ੍ਹਦਾ, ਪਰ ਇਹ ਨਹੀਂ ਸਮਝਦਾ ਕਿ ਇਹ ਵਸਤੂਆਂ ਚੱਲਣ ਲੱਗਿਆਂ ਨਾਲ ਨਹੀਂ ਚੱਲਦੀਆਂ, ਸਗੋਂ ਇੱਥੇ ਰਹਿ ਜਾਂਦੀਆਂ ਹਨ। ਕੂਜੇ ਦੀ ਮਿਸ਼ਰੀ ਖਾਧੀ, ਪਰ ਭਗਤੀ ਰੂਪ ਅੰਮ੍ਰਿਤ ਨਾ ਚੱਖਿਆ, ਜਿਸ ਨੇ ਪਾਰ ਉਤਾਰਾ ਕਰਨਾ ਹੈ। ਮਨ ਦੀ ਬੇਸਮਝ ਸਮਝੜਤਾ ਕਰਕੇ ਇਹ ਸਭ ਕੁਝ ਹੁੰਦਾ ਰਿਹਾ। ਜਿਵੇਂ ਨੀਵੀਆਂ ਨੀਹਾਂ ਰੱਖ ਕੇ ਉਸਾਰੇ ਹੋਏ ਮਕਾਨ ਇੱਕ ਦਿਨ ਡਿੱਗ ਪੈਂਦੇ ਹਨ, ਤਿਵੇਂ ਇਹ ਸਰੀਰ ਵੀ ਰੋਗੀ ਹੋ ਕੇ ਮਰ ਜਾਂਦਾ ਹੈ। ਦੌਲਤ ਨੂੰ ਇਕੱਠੀ ਕਰਕੇ, ਕਾਇਆ ਨੂੰ ਮੱਖਣਾਂ ਦੁੱਧਾਂ ਨਾਲ ਪਾਲ ਕੇ ਮੂਰਖ ਪੁਰਸ਼ ਆਖਦਾ ਹੈ ਕਿ ਇਹ ਮੇਰੀ ਹੈ। ਸੋਨੇ ਦੀ ਲੰਕਾ ਬਣਾਈ, ਘਰ ਬਣਾਏ, ਉਹ ਵੀ ਹੰਕਾਰੀ ਦੀ ਨਾ ਰਹੀ। ਇਹ ਸਮਝਣਾ ਚਾਹੀਏ, ਮਾਲਕ ਪਰਮਾਤਮਾ ਵੱਡਾ ਸ਼ਾਹ ਹੈ, ਅਸੀਂ ਮਾਮੂਲੀ ਸੌਦਾਗਰ ਹਾਂ ਜੋ ਉਹਦੀ ਭਗਤੀ ਦਾ ਵਪਾਰ ਕਰਦੇ ਹਾਂ। ਇਹ ਸਰੀਰ ਤੇ ਆਤਮਾ ਉਸੇ ਦੀ ਪੂੰਜੀ ਹੈ, ਭਾਵੇਂ ਉਹ ਮਾਰੇ ਤੇ ਭਾਵੇਂ ਜਿਉਂਦਿਆਂ ਰੱਖੇ। ਜਿਉਂ-ਜਿਉਂ ਗੁਰੂ ਜੀ ਦਾ ਸ਼ਬਦ ਦਾ ਉਚਾਰਨ ਕਰੀ ਗੁਰੂ ਜੀ ਸ਼ਬਦ ਦਾ ਉਚਾਰਨ ਕਰੀ ਗਏ, ਤਿਉਂ-ਤਿਉਂ ਕੋਹੜੀ ਕਰਮੂ ਨੂੰ ਸ਼ਾਂਤ ਆਉਂਦੀ ਗਈ।
ਉਹਦੀਆਂ ਦਰਦਾਂ ਘਟ ਗਈਆਂ, ਘਟਦੀਆਂ ਗਈਆਂ। ਉਹ ਉਸ ਨੂੰ ਇੰਜ ਪ੍ਰਤੀਤ ਹੋਣ ਲੱਗਾ ਜਿਵੇਂ ਉਹਦੇ ਤਨ ਤੇ ਜ਼ਖਮਾਂ ਵਿੱਚੋਂ ਕਿਰਮ ਮਰ ਗਏ ਹੁੰਦੇ ਹਨ। ਉਹ ਨਾ ਤੁਰਦੇ ਹੀ ਨੇ ਤੇ ਨਾ ਉਸ ਦੇ ਤਨ ਨੂੰ ਖਾਂਦੇ ਹਨ। ਸ਼ਬਦ ਦੇ ਭੋਗ ਪਿੱਛੋਂ ਉਹ ਨਾ ਸ਼ਬਦ ਦੇ ਭੋਗ ਪਿੱਛੋਂ ਗੁਰੂ ਜੀ ਨੇ ਕੋਹੜੀ ਨੂੰ ਸੰਬੋਧਨ ਕਰਕੇ ਆਖਿਆ, ਸ੍ਰੀ ਰਾਮ ਨਾਮਾ ਉਚਰਮਣਾ, ਕਹੋ ਸਤ ਕਰਤਾਰ, ਸਤ ਕਰਤਾਰ। ਕਰਮੂ ਨੇ ਕਰਤਾਰ, ਸਤ ਕਰਤਾਰ ਪੰਜ ਵਾਰ ਆਖਿਆ। ਉਸੇ ਸਮੇਂ ਨ੍ਹੇਰੀ ਆਈ, ਨ੍ਹੇਰੀ ਦੇ ਨਾਲ ਆਇਆ ਮੀਂਹ, ਮੋਹਲੇ ਧਾਰ। ਕਰਮੂ ਦੀ ਛੰਨ ਨਾ ਚੋਈ, ਨਾ ਚੋਈ, ਨਾ ਚੋ ਸਕਦੀ ਸੀ, ਕਿਉਂ ਜਗਤ ਦੇ ਮਾਲਕ ਬੈਠੇ ਸਨ। ਭਾਈ ਮਰਦਾਨਿਆ, ਪਰਮਾਤਮਾ ਨੇ ਮਿਹਰ ਕੀਤੀ ਹੈ, ਮੀਂਹ ਵਰ੍ਹਾ ਰਿਹਾ ਹੈ। ਕਈਆਂ ਚਿਰਾਂ ਦੀ ਔੜ ਸੀ, ਤੱਤੀ ਧਰਤੀ ਕੁਰਲਾ ਰਹੀ ਸੀ। ਇਸ ਮੀਂਹ ਮਿਹਰ ਵਿੱਚ ਰੋਗੀ ਨੂੰ ਫੜ ਕੇ ਖੜ੍ਹਾ ਕਰ ਦੇ, ਇਸ ਦਾ ਰੋਗ ਦੂਰ ਹੋਵੇ, ਕਰਤਾਰ ਇਸ ਉੱਤੇ ਪ੍ਰਸੰਨ ਹੈ। ਗੁਰੂ ਜੀ ਨੇ ਮਰਦਾਨੇ ਨੂੰ ਆਖਿਆ। ਸੱਤ ਬਚਨ ਆਖ ਕੇ ਮਰਦਾਨੇ ਨੇ ਕੋਹੜੀ ਕਰਮੂ ਨੂੰ ਉਠਾਇਆ, ਬਾਹੋਂ ਫੜ ਕੇ ਛੰਨ ਵਿੱਚੋਂ ਬਾਹਰ ਕੱਢਿਆ, ਵਰ੍ਹਦੇ ਮੀਂਹ ਵਿੱਚ ਖਲਿਹਾਰ ਦਿੱਤਾ। ਇੱਕ ਘੰਟਾ ਮੀਂਹ ਵਿੱਚ ਖਲੋਤਾ ਤੇ ਬੈਠ ਰਿਹਾ। ਬਿਜਲੀ ਲਿਸ਼ਕੀ, ਬੱਦਲ ਗਰਜਿਆ, ਮੀਂਹ ਦੇ ਛਟਾਕੇ ਜਿਉਂ-ਜਿਉਂ ਉਸ ਦੇ ਰੋਗੀ ਦੇ ਤਨ ਉੱਤੇ ਪੈਂਦੇ ਗਏ, ਤਿਉਂ-ਤਿਉਂ ਤਨ ਅਰੋਗ ਹੁੰਦਾ ਗਿਆ, ਜ਼ਖਮ ਸੁੱਕਦੇ ਗਏ, ਮੀਂਹ ਹਟ ਗਿਆ। ਇੱਕਦਮ ਅਸਮਾਨ ਨਿਰਮਲ ਹੋ ਗਿਆ। ਉਸ ਦੇ ਤਨ ਉੱਤੇ ਕੋਈ ਜ਼ਖਮ ਨਾ ਰਿਹਾ। ਉਹ ਖੁਸ਼ੀ ਨਾਲ ਸ਼ਦਾਈ ਜਿਹਾ ਹੋਇਆ। ਗੁਰੂ ਜੀ ਦੇ ਚਰਨਾਂ ਉੱਪਰ ਡਿੱਗ ਕੇ ਗੁਰੂ ਜੀ ਦਾ ਕੋਟ ਕੋਟ ਧੰਨਵਾਦ ਕਰਨ ਲੱਗਾ। ਗੁਰੂ ਜੀ ਨੇ ਉਸ ਦੇ ਸਿਰ ਨੂੰ ਚੁੱਕ ਕੇ ਉਸ ਨੂੰ ਬਿਠਾਇਆ ਤੇ ਆਖਿਆ, ਕਰਤਾਰ ਦਾ ਸਿਮਰਨ ਕਰ, ਜਿਸ ਨੇ ਤੇਰਾ ਦੁੱਖ ਦੂਰ ਕੀਤਾ ਹੈ। ਕਰਮੂ ਦੀਆਂ ਅੱਖਾਂ 'ਚੋਂ ਅੱਥਰੂ ਨਿਕਲ ਆਏ। ਉਹ ਅੱਥਰੂ ਉਸ ਦੇ ਮਨ ਦੀ ਮਾਲਾ ਸਨ।
ਉਸ ਕਿਹਾ, ਦਾਤਾ, ਮੇਰੇ ਭਗਵਾਨ, ਪੂਰਬਲੇ ਜਨਮ ਦਾ ਤਾਂ ਮੈਨੂੰ ਪਤਾ ਨਹੀਂ, ਐਸ ਜਨਮ ਵਿੱਚ ਮੈਂ ਹੀ ਵਿੱਚ ਹੀ ਮੈਂ ਮਾੜਾ ਕਰਮ ਕੀਤਾ ਸੀ, ਜਿਸ ਦਾ ਫਲ ਤਨ ਨੂੰ ਕੋਹੜ ਹੋਇਆ। ਕੀ ਪਾਪ ਕੀਤਾ ਸੀ ਪੁਰਸ਼ਾ? ਗੁਰੂ ਜੀ ਨੇ ਪੁੱਛਿਆ। ਮਹਾਰਾਜਾ, ਦੱਸਦਿਆਂ ਸ਼ਰਮ ਆਉਂਦੀ ਹੈ। ਇੱਥੇ ਇੱਕ ਗ੍ਰਹਿਸਤੀ ਬ੍ਰਾਹਮਣ ਮੰਦਰ ਦੇ ਪੁਜਾਰੀ ਸਨ। ਇੱਥੇ ਨਗਰ ਵਿੱਚ ਉਸ ਦੀ ਜਵਾਨ ਤੇ ਸੁੰਦਰ ਕੰਨਿਆ ਸੀ। ਉਸ ਕੰਨਿਆ ਦਾ ਰੂਪ ਤੇ ਜੋਬਨ ਦੇਖ ਕੇ ਮੇਰਾ ਮਨ ਡੋਲ ਗਿਆ, ਕਿਉਂਕਿ ਮੈਂ ਜਵਾਨ ਸਾਂ, ਅਮੀਰ ਘਰ ਦਾ ਲੜਕਾ ਸਾਂ, ਡਰ ਫਿਕਰ ਮੈਨੂੰ ਕੋਈ ਨਹੀਂ ਸੀ। ਮੈਂ ਇੱਕ ਦਿਨ ਸ਼ਾਮ ਨੂੰ ਉਸ ਸੁੰਦਰ ਕੁਆਰੀ ਕੰਨਿਆ ਨੂੰ ਜਬਰਨ ਚੁੱਕ ਕੇ ਇੱਥੇ ਲੈ ਆਇਆ। ਇਹ ਮੇਰਾ ਆਪਣਾ ਖੂਹ ਹੈ। ਸਾਰੀ ਰਾਤ ਮੈਂ ਉਸ ਨਾਲ ਜਬਰਨ ਮੂੰਹ ਕਾਲਾ ਕੀਤਾ। ਸੂਰਜ ਚੜ੍ਹਨ ਤੋਂ ਪਹਿਲਾਂ ਬ੍ਰਾਹਮਣ ਕੰਨਿਆ ਨੂੰ ਛੱਡ ਦਿੱਤਾ। ਉਹ ਰੋਂਦੀ ਤੇ ਮੰਦੇ ਬਚਨ ਬੋਲਦੀ ਹੋਈ ਘਰ ਨੂੰ ਚਲੀ ਗਈ। ਉਸ ਨੇ ਜਾ ਕੇ ਆਪਣੇ ਬਾਪ ਨੂੰ ਸਾਰੀ ਵਾਰਤਾ ਸੁਣਾ ਦਿੱਤੀ। ਉਸ ਦੇ ਬਾਪ ਨੇ ਮੈਨੂੰ ਤਾਂ ਜ਼ਬਾਨੀ ਕੁਝ ਨਾ ਆਖਿਆ, ਪਰ ਤੀਸਰੇ ਦਿਨ ਪਿੱਛੋਂ ਮੇਰਾ ਸਰੀਰ ਫੁੱਟਣਾ ਸ਼ੁਰੂ ਹੋ ਗਿਆ। ਬਸ ਮੈਂ ਕੋਹੜ ਦਾ ਰੋਗੀ ਹੋ ਗਿਆ। ਸਵੇਰ ਹੋਈ, ਸੂਰਜ ਦੀਆਂ ਸੁਨਹਿਰੀ ਕਿਰਨਾਂ ਨੇ ਸਾਰੇ ਖੇਤਾਂ ਨੂੰ ਚਮਕਾ ਦਿੱਤਾ। ਹਨੇਰਾ ਦੂਰ ਹੋ ਗਿਆ। ਕਰਮੂ ਦੇ ਭਰਾ ਖੂਹ ਉੱਤੇ ਆਏ ਖੇਤਾਂ ਨੂੰ ਦੇਖਣ। ਉਹਨਾਂ ਨੇ ਦੇਖਿਆ, ਜਿਸ ਕਰਮੂ ਨੂੰ ਰੋਂਦਾ ਤੇ ਹਾਏ ਹਾਏ ਕਰਦਾ ਰਾਤੀਂ ਛੱਡ ਗਏ ਸਨ, ਉਹ ਸਵੇਰ ਨੌ ਬਰਨੌ ਤੇ ਦੋ ਉੱਪਰੋਂ ਸਾਧੂਆਂ ਕੋਲ ਛੰਨੋਂ ਬਾਹਰ ਬੈਠਾ ਹੋਇਆ ਹੈ, ਗਿਆਨ ਸਰਵਣ ਕਰ ਰਿਹਾ ਹੈ। ਉਹ ਬਹੁਤ ਹੈਰਾਨ ਹੋਏ। ਉਹਨਾਂ ਨੇ ਗੁਰੂ ਜੀ ਨੂੰ ਸਾਧੂ ਸਮਝ ਕੇ ਮੱਥਾ ਟੇਕਿਆ। ਸਾਧੂ ਵੱਲ ਦੇਖ ਕੇ ਕਾਹਲੀ ਨਾਲ ਪੁੱਛਿਆ, ਕਰਮੂ, ਤੂੰ ਰਾਜੀ ਹੋ ਗਿਆ ਏਂ? ਹਾਂ, ਮੈਂ ਰਾਜੀ ਹੋ ਗਿਆ ਹਾਂ। ਇਹਨਾਂ ਮਹਾਂਪੁਰਖਾਂ ਨੇ ਮੇਰੇ ਉੱਤੇ ਦਇਆ ਕੀਤੀ ਹੈ। ਆਪ ਪਰਮੇਸ਼ਰ ਹਨ। ਚੱਲ ਘਰ ਨੂੰ। ਮੈਂ ਨਹੀਂ ਘਰ ਜਾਣਾ। ਤੁਸੀਂ ਉਦੋਂ ਉਹ ਕਰਦੇ ਜੇ ਜੋ ਦੁਖੀ ਨੂੰ ਪਿੰਡੋਂ ਬਾਹਰ ਸੁੱਟ ਗਏ ਜੇ, ਨੇੜੇ ਨਹੀਂ ਲੱਗਦੇ ਰਹੇ। ਮੈਂ ਤਾਂ ਇਹਨਾਂ ਸੰਤਾਂ ਨਾਲ ਜਾਵਾਂਗਾ। ਕਰਮੂ ਨੇ ਆਪਣੇ ਭਾਈਆਂ ਨੂੰ ਉੱਤਰ ਦਿੱਤਾ। ਕਰਮੂ ਦੇ ਭਾਈ ਸ਼ਹਿਰ ਨੂੰ ਨੱਸ ਗਏ। ਜੋ ਰਾਹ 'ਚ ਮਿਲਿਆ, ਉਸੇ ਨੂੰ ਉਹਨਾਂ ਦੱਸਿਆ। ਕਰਮੂ ਦਾ ਕੋਹੜ ਹਟ ਗਿਆ, ਇੱਕ ਸਾਧੂ ਨੇ ਹਟਾ ਦਿੱਤਾ।
ਉਹਨਾਂ ਘਰ ਜਾ ਕੇ ਇਹੋ ਹੀ ਦੱਸਿਆ। ਸਾਰਾ ਸ਼ਹਿਰ ਕਰਮੂ ਦੇ ਮਾਂ ਬਾਪ ਤੇ ਚਾਚੇ ਤਾਏ ਨੱਸੇ ਆਏ। ਖੂਹ ਉੱਤੇ ਭਾਰੀ ਇਕੱਠ ਹੋ ਗਿਆ। ਕਰਮੂ ਦਾ ਕੁੰਦਨ ਵਰਗਾ ਸਰੀਰ ਦੇਖ ਕੇ ਸਾਰੇ ਹੈਰਾਨ ਹੋ ਰਹੇ ਸਨ। ਸਭ ਨੇ ਗੁਰੂ ਜੀ ਦੇ ਚਰਨਾਂ ਉੱਤੇ ਮੱਥਾ ਟੇਕਿਆ। ਗੁਰੂ ਜੀ ਨੇ ਉਪਦੇਸ਼ ਕੀਤਾ, ਧਰਮਸ਼ਾਲਾ ਬਣਾ ਕੇ ਸਤਸੰਗ ਕਰਨ ਤੇ ਸਤ ਕਰਤਾਰ ਦਾ ਸਿਮਰਨ ਕਰਨ ਦੀ ਪ੍ਰੇਰਨਾ ਕੀਤੀ। ਸਾਰਾ ਸ਼ਹਿਰ ਗੁਰੂ ਜੀ ਦਾ ਸਿੱਖ ਹੋ ਗਿਆ। ਦੁਨੀ ਚੰਦ ਦੇ ਘਰ ਸਰਾਧ। ਗੁਰੂ ਜੀ ਲਾਹੌਰ ਸ਼ਹਿਰ ਪੁੱਜੇ। ਦਰਿਆ ਰਾਵੀ ਦੇ ਕਿਨਾਰੇ ਇੱਕ ਦਰਖਤ ਦੀ ਛਾਂ ਹੇਠਾਂ ਬੈਠੇ ਹੋਏ ਕਰਤਾਰ ਨਾਲ ਬਚਨ ਬਿਲਾਸ ਕਰ ਰਹੇ ਸਨ ਕਿ ਲਾਹੌਰ ਦਾ ਇੱਕ ਸ਼ਾਹੂਕਾਰ ਦੁਨੀ ਚੰਦ ਖੱਤਰੀ ਉਧਰ ਆ ਨਿਕਲਿਆ। ਉਹ ਚੰਗੇ ਸਾਧੂ, ਉੱਚ ਕੁਲ ਬ੍ਰਾਹਮਣ ਤੇ ਪੂਜਨੀਕ ਪੁਰਸ਼ਾਂ ਦੀ ਖੋਜ ਕਰ ਰਿਹਾ ਸੀ। ਸ੍ਰੀ ਗੁਰੂ ਜੀ ਦਾ ਪ੍ਰਭਾਵਸ਼ਾਲੀ ਚਿਹਰਾ ਦੇਖ ਕੇ ਉਹ ਖਲੋ ਗਿਆ। ਸਤ ਕਰਤਾਰ ਕਰਕੇ ਗੁਰੂ ਜੀ ਨੂੰ ਆਖਣ ਲੱਗਾ, ਮਹਾਤਮਾ ਜੀ, ਮੇਰੇ ਘਰ ਚੱਲੋ। ਮੈਂ ਚਾਰ ਦਿਨਾਂ ਤੋਂ ਮਹਾਤਮਾ ਜਨਾਂ ਤੇ ਬ੍ਰਾਹਮਣਾਂ ਨੂੰ ਭੋਜਨ ਛਕਾ ਰਿਹਾ ਹਾਂ। ਮੇਰੇ ਪਿਤਾ ਦਾ ਸਰਾਧ ਹੈ। ਮੇਰਾ ਪਿਤਾ ਬਹੁਤ ਚੰਗਾ ਸੀ। ਉਹ ਧਰਮੀ ਤੇ ਨੇਕ ਸੀ। ਉਸ ਨੇ ਕਦੀ ਸਾਰੀ ਆਯੂ ਵਿੱਚ ਕੋਈ ਮਾੜਾ ਕਰਮ ਨਹੀਂ ਸੀ ਕੀਤਾ। ਮੈਂ ਚਾਹੁੰਦਾ ਹਾਂ ਉਸ ਦੀ ਰੂਹ ਦੁਖੀ ਨਾ ਹੋਵੇ। ਆਪ ਮੇਰੇ ਗ੍ਰਹਿ ਵਿਖੇ ਚੱਲੀਏ, ਮੇਰੇ ਗ੍ਰਹਿ ਨੂੰ ਪਵਿੱਤਰ ਕਰੋ, ਮੇਰੀ ਬੇਨਤੀ ਇਹ ਹੈ। ਅੰਤਰਜਾਮੀ ਜਗਤ ਗੁਰੂ ਜੀ ਦੁਨੀ ਚੰਦ ਦਾ ਭਰਮ ਦੂਰ ਕਰਨ ਵਾਸਤੇ ਉੱਠ ਕੇ ਉਹਦੇ ਨਾਲ ਤੁਰ ਪਏ। ਦੁਨੀ ਚੰਦ ਤਗੜਾ ਸ਼ਾਹੂਕਾਰ ਸੀ। ਕਿਲੇ ਕਿਲੇ ਵਰਗੀ ਵਿਸ਼ਾਲ ਹਵੇਲੀ ਉਹਦਾ ਘਰ ਸੀ, ਉਹ ਜਿਹਦੇ ਕਮਰੇ ਗਿਣੇ ਨਹੀਂ ਜਾਂਦੇ ਸਨ। ਉਹਦੇ ਬਾਪ ਨੇ ਬੇਅੰਤ ਧਨ ਜੋੜਿਆ ਸੀ। ਘਰ ਦਾ ਖੁੱਲ੍ਹਾ ਵਿਹੜਾ ਸੀ। ਪੁਰਸ਼ਾਂ ਇਸਤਰੀਆਂ ਨਾਲ ਇਸ ਤਰ੍ਹਾਂ ਭਰਿਆ ਹੋਇਆ ਸੀ ਜਿਵੇਂ ਵਿਆਹ ਵਾਲਾ ਘਰ ਹੁੰਦਾ ਏ। ਦੋ ਪੰਗਤਾਂ ਵਿੱਚ ਤੀਹ ਕੁ ਸਾਧੂ ਤੇ ਬ੍ਰਾਹਮਣ ਬੈਠੇ ਸਨ। ਬ੍ਰਾਹਮਣਾਂ ਨੇ ਤੀਰੇ ਟਿੱਕੇ ਲਾਏ ਹੋਏ ਸੀ। ਸਾਧੂਆਂ ਨੇ ਵੀ ਆਪਣੇ ਤਨ ਨੂੰ ਸਾਧੂ ਭੇਸ ਦੀਆਂ ਵਸਤੂਆਂ ਨਾਲ ਸ਼ਿੰਗਾਰਿਆ ਹੋਇਆ ਸੀ। ਲੰਮੀਆਂ ਦਾੜ੍ਹੀਆਂ, ਉੱਚੀਆਂ ਗੋਗੜਾਂ ਤੇ ਗਰੜ ਮੁੰਨੀਆਂ ਸਿਰ ਟਿੰਡਾਂ ਉੱਤੇ ਹੱਥ ਫੇਰਦੇ ਹੋਏ ਪੱਕੇ ਭੋਜਨ ਦੀ ਆਸ ਕਰ ਰਹੇ ਸਨ। ਮਨ ਬਿਰਤੀ ਭੋਜਨ ਵੱਲ ਸੀ। ਭੋਜਨ ਹੀ ਧਰਮ ਸੀ, ਦਕਸ਼ਨਾ ਸ਼ਰਧਾ ਸੀ, ਇਸਤਰੀ ਰੂਪ ਜੀਵਨ ਮੁੱਲ ਸੀ। ਐਸੇ ਲਾਲਚੀ ਸੰਤ ਬ੍ਰਾਹਮਣ ਬੈਠੇ ਸਨ। ਗੁਰੂ ਜੀ ਪੰਗਤ ਵਿੱਚ ਬੈਠ ਗਏ। ਜਦੋਂ ਭੋਜਨ ਵਰਤਾਉਣਾ ਸ਼ੁਰੂ ਹੋਇਆ ਤਾਂ ਜਗਤ ਗੁਰੂ ਨਾਨਕ ਜੀ ਨੇ ਦੁਨੀ ਚੰਦ ਨੂੰ ਕੋਲ ਸੱਦ ਕੇ ਆਖਿਆ, ਸ਼ਾਹ ਜੀ, ਇਹ ਦੱਸੋ, ਇਹ ਭੋਜਨ ਕਿਉਂ ਛਕਾ ਰਹੇ ਜੇ? ਮਹਾਰਾਜ, ਘਰ ਦੇ ਪੰਡਤਾਂ ਨੇ ਮੈਨੂੰ ਸਿਮਰਤੀ ਪੜ੍ਹ ਕੇ ਸੁਣਾਈ ਹੈ। ਉਸ ਵਿੱਚ ਲਿਖਿਆ ਹੈ ਕਿ ਜੇ ਕਿਸੇ ਮਰੇ ਪ੍ਰਾਣੀ ਦੇ ਹਿੱਤ ਬ੍ਰਾਹਮਣ ਤੇ ਸੰਤਾਂ ਨੂੰ ਸ਼ਰਾਧਾਂ ਦੇ ਦਿਨ ਵਿੱਚ ਭੋਜਨ ਛਕਾਇਆ ਜਾਵੇ ਤਾਂ ਪਿੱਤਰ ਮਰਿਆ ਹੋਇਆ ਪੁਰਸ਼ ਕਦੀ ਕਈ ਸਾਲ ਤ੍ਰਿਪਤ ਰੱਜਿਆ ਰਹਿੰਦਾ ਹੈ। ਮੈਂ ਆਪਣੇ ਪਿਤਾ ਨੂੰ ਤ੍ਰਿਪਤ ਕਰਨ ਵਾਸਤੇ ਇਹ ਕੁਝ ਕਰ ਰਿਹਾ ਹਾਂ, ਕਿਉਂਕਿ ਸਿਮਰਤੀ ਦੱਸਦੀ ਹੈ, ਖਾਧਾ ਹੋਇਆ ਭੋਜਨ ਪਿੱਤਰਾਂ ਨਾਲ ਪਹੁੰਚਦਾ ਹੈ। ਬਸਤਰ, ਮਾਇਆ, ਭਾਂਡੇ ਸਭ ਕੁਝ ਉਹਨਾਂ ਕੋਲ ਜਾਂਦੇ ਹਨ। ਇਹ ਸੁਣ ਕੇ ਗੁਰੂ ਜੀ ਹੱਸ ਪਏ। ਹੱਸਦੇ ਹੋਏ ਬੋਲੇ, ਮੈਂ ਨਹੀਂ ਖਾਂਦਾ, ਮੈਂ ਝੂਠ ਕਿਉਂ ਬੋਲਾਂ? ਮੈਂ ਤਾਂ ਇਹ ਜੋ ਕੁਝ ਖਾਣਾ ਹੈ, ਉਹ ਕੁਝ ਇੱਥੇ ਰਹਿ ਜਾਣਾ ਹੈ। ਤੇਰੇ ਪਿਤਾ ਨੂੰ ਕੁਝ ਨਹੀਂ ਮਿਲਣਾ। ਚਾਰ ਦਿਨ ਤੋਂ ਸ਼ਰਾਧ ਕਰ ਰਿਹਾ ਹੈ। ਇਹ ਹਿਸਾਬ ਨਾਲ ਤੇਰਾ ਪਿਤਾ ਜੀ ਬਹੁਤ ਤ੍ਰਿਪਤ ਹੋਏ ਤੇ ਪ੍ਰਸੰਨ ਚਿੱਤ ਹੋਏ ਹੋਏ ਹੋਣੇ ਚਾਹੀਦੇ ਹਨ। ਹੈਰਾਨ ਨਾ ਹੋਵੀਂ, ਸਾਧੂ ਕਦੀ ਝੂਠ ਨਹੀਂ ਬੋਲਦੇ। ਤੇਰਾ ਪਿਤਾ ਤਾਂ ਚਾਰ ਦਿਨ ਤੋਂ ਭੁੱਖੇ ਤੜਫ ਰਹੇ ਹਨ। ਉਹ ਬਘਿਆੜ ਦੀ ਜੂਨ ਵਿੱਚ ਹਨ। ਉਹਨਾਂ ਨੂੰ ਮਾਸ ਪ੍ਰਾਪਤ ਨਹੀਂ ਹੋਇਆ, ਜੋ ਉਹਨਾਂ ਦੀ ਖੁਰਾਕ ਹੈ। ਇਹ ਤੇਰਾ ਇਹ ਕੀਤਾ ਖਰਚ ਨਿਸ਼ਫਲ ਜਾ ਰਿਹਾ ਹੈ। ਪੰਡਤ ਨੇ ਆਪਣੇ ਪੇਟ ਬਦਲੇ ਰੱਜ ਕੇ ਝੂਠ ਬੋਲਿਆ ਹੈ। ਮੈਂ ਝੂਠ ਬੋਲਣ ਵਾਸਤੇ ਤਿਆਰ ਨਹੀਂ। ਹਾਂ, ਇਹ ਹੋ ਸਕਦਾ ਹੈ ਕਿ ਖੁਸ਼ੀ ਨਾਲ ਸੰਤ ਸਾਧੂਆਂ ਤੇ ਬ੍ਰਾਹਮਣਾਂ ਨੂੰ ਭੋਜਨ ਖਵਾਵੇ। ਗੁਰੂ ਜੀ ਦੇ ਨੇੜੇ ਹੀ ਦੁਨੀ ਚੰਦ ਦੇ ਘਰਾਣੇ ਦਾ ਬ੍ਰਾਹਮਣ ਬੈਠਾ ਸੀ। ਉਹ ਗੁਰੂ ਜੀ ਦੇ ਬਚਨ ਸੁਣ ਕੇ ਤੜਫ ਉੱਠਿਆ। ਉਸਨੇ ਕਾਹਲੀ ਨਾਲ ਆਖਿਆ, ਐ ਸੰਤ, ਇਹ ਆਣ ਕਰਕੇ ਕਿਵੇਂ ਹੋ ਸਕਦਾ ਹੈ? ਕਿਆ ਮੈਨੂੰ ਸਿਮਰਤੀ ਝੂਠੀ ਹੈ?
ਮਨੂ ਸਿਮਰਤੀ ਝੂਠੀ ਹੈ, ਉਹ ਕਦੀ ਝੂਠ ਨਹੀਂ ਹੋ ਸਕਦੀ। ਧਰਮ ਦੀ ਨਿਰਾਦਰੀ ਕਰਦਾ ਏਂ? ਆਣ ਕਰਕੇ ਦੱਸ ਮੈਨੂੰ, ਤੇਰੇ ਕੋਲ ਕੀ ਸਬੂਤ ਏ? ਸਾਡੇ ਵੱਡੇ ਸ਼ਾਹ ਜੀ ਬਘਿਆੜ ਜੂਨ ਵਿੱਚ ਹਨ। ਸਾਬਤ ਕਰ ਸਕਦਾ ਹੈ? ਗੁਰੂ ਜੀ, ਹਾਂ ਪੰਡਤ ਜੀ, ਮੈਂ ਸਾਬਤ ਕਰ ਸਕਦਾ ਹਾਂ। ਕ੍ਰੋਧ ਨਾ ਕਰੋ। ਦੁਨੀ ਚੰਦ ਇਕੱਲੇ ਜਾਂਦੇ ਨੇ, ਜਾ ਕੇ ਦੇਖ ਆਉਂਦੇ ਹਨ। ਜੇ ਤਾਂ ਬਘਿਆੜ ਨੇ ਸਾਰਾ ਹਾਲ ਦੱਸ ਦਿੱਤਾ ਤਾਂ ਦੁਨੀ ਚੰਦ ਦੀ ਤਸੱਲੀ ਹੋ ਗਈ ਤਾਂ ਤੁਸੀਂ ਝੂਠੇ। ਪੰਡਤ, ਜੇ ਸ਼ਾਹ ਦੀ ਤਸੱਲੀ ਨਾ ਹੋਈ ਤਾਂ ਤੁਸੀਂ ਝੂਠੇ। ਗੁਰੂ ਜੀ, ਬਹੁਤ ਠੀਕ। ਗੁਰੂ ਜੀ ਦੇ ਬਚਨ ਸੁਣ ਕੇ ਦੁਨੀ ਚੰਦ ਦੇ ਪੈਰਾਂ ਹੇਠੋਂ ਧਰਤੀ ਨਿਕਲ ਗਈ। ਉਹ ਬਹੁਤ ਪਰੇਸ਼ਾਨ ਹੋਇਆ। ਉਹ ਤਾਂ ਸਮਝਦਾ ਸੀ ਕਿ ਉਹਦਾ ਪਿਤਾ ਕਿਤੇ ਸਵਰਗ ਵਿੱਚ ਬੈਠਾ ਹੋਵੇਗਾ। ਉਹ ਸ਼ਾਂਤ ਹਿਰਦੇ ਸਾਥ ਈਸ਼ਵਰ ਚਰਨ ਸੁੱਖ ਨੂੰ ਮਾਣ ਰਿਹਾ ਹੋਵੇਗਾ। ਤਿੰਨ ਸਾਲ ਤੋਂ ਸ਼ਰਧਾ ਨਾਮ ਉੱਤੇ ਕਈ ਹਜ਼ਾਰ ਰੁਪਏ ਖਰਚਾ ਤਿੰਨ ਸਾਲ ਤੋਂ ਸ਼ਰਧਾ ਦੇ ਨਾਮ ਉੱਤੇ ਕਈ ਹਜ਼ਾਰ ਰੁਪਏ ਖਰਚ ਦਿੱਤੇ ਹਨ। ਘਰ ਦੇ ਪੰਡਤ ਨੇ ਦਾਨ ਤੇ ਧਨ ਨਾਲ ਪੱਕੇ ਮਕਾਨ ਉਸਾਰ ਲਏ ਸੀ। ਪਰ ਇਹ ਸਾਧੂ ਗੁਰੂ ਜੀ ਨਿਰਾਲਾ ਪੁਰਸ਼ ਹੈ, ਜੋ ਆਖਦਾ ਹੈ ਉਸ ਦਾ ਪਿਤਾ ਬਘਿਆੜ ਜੂਨ ਵਿੱਚ ਦੁਖੀ ਤੇ ਭੁੱਖਾ ਜੰਗਲਾਂ 'ਚ ਤੜਫ ਰਿਹਾ ਹੈ। ਕਿੱਥੋਂ ਤੱਕ ਠੀਕ ਹੈ? ਸੇਠ ਦੁਨੀ ਚੰਦ, ਗੁਰੂ ਜੀ ਨੇ ਬਚਨ ਕੀਤਾ, ਇੱਕ ਥਾਲ ਵਿੱਚ ਖਾਣ ਵਾਲੇ ਸਾਰੇ ਪਦਾਰਥ ਰੱਖ ਕੇ ਪਾਣੀ ਦਾ ਗੜਵਾ ਸਾਥ ਲੈ ਕੇ ਇਕੱਲੇ ਜਾਓ। ਇੱਥੋਂ ਦੱਖਣ ਵੱਲ ਮੁਲਤਾਨ ਵਾਲੀ ਸ਼ਾਹੀ ਸੜਕ ਤੇ ਪੰਜਵੇਂ ਕੋਹ ਉੱਤੇ ਇੱਕ ਮਲ੍ਹੇ ਲਾਗੇ ਤੇਰਾ ਪਿਤਾ ਜੀ ਬਘਿਆੜ ਰੂਪ ਵਿੱਚ ਬੈਠੇ ਹਉਕੇ ਲੈ ਰਹੇ ਹਨ। ਡਰੀਂ ਨਾ, ਉਹਦੇ ਕੋਲ ਚਲਿਆ ਜਾਵੀਂ, ਆਵਾਜ਼ ਦੇਵੀਂ। ਬਘਿਆੜ ਉਸੇ ਵੇਲੇ ਪੁਰਸ਼ ਰੂਪ ਵਾਂਗ ਤੇਰੇ ਨਾਲ ਗੱਲਾਂ ਕਰੇਗਾ, ਆਪਣੀ ਜੂਨ ਦੀਆਂ ਆਪ ਗੱਲਾਂ ਦੱਸੇਗਾ, ਤੇਰਾ ਭੋਜਨ ਖਾ ਲਵੇਗਾ। ਅਸੀਂ ਓਨਾ ਚਿਰ ਤੇਰੇ ਘਰ ਹੀ ਬੈਠਦੇ ਹਾਂ, ਤੇਰੇ ਆਉਣ ਤੋਂ ਵਾਰਤਾ ਦੱਸਣ ਪਿੱਛੋਂ ਜਾਵਾਂਗੇ। ਕਰਤਾਰ ਦੇ ਰੰਗ ਹਨ, ਘਬਰਾ ਨਾ, ਸੱਚ ਝੂਠ ਦਾ ਨਿਤਾਰਾ ਕਰ। ਦੁਨੀ ਚੰਦ ਨੇ ਚਾਂਦੀ ਦਾ ਵੱਡਾ ਥਾਲ ਲਿਆ, ਉਸ ਵਿੱਚ ਚੋਖਾ ਭੋਜਨ ਪਰੋਸਿਆ। ਭੋਜਨ ਪਰੋਸ ਕੇ ਪਾਣੀ ਦਾ ਗੜਵਾ ਲੈ ਕੇ ਆਪਣੇ ਪਿਤਾ ਵੱਲ ਤੁਰ ਪਿਆ। ਗੁਰੂ ਜੀ ਦੇ ਦੱਸੇ ਹੋਏ ਨਿਸ਼ਾਨਾਂ ਕੋਲ ਪਹੁੰਚਿਆ ਤਾਂ ਸੱਚਮੁੱਚ ਬਹੁਤ ਸਾਰੇ ਮਲ੍ਹੇ ਦੇਖੇ। ਮਲ੍ਹਿਆਂ ਵਿੱਚ ਦਾਖਲ ਹੋ ਗਿਆ। ਵੀਹ ਕੁ ਕਦਮ ਅੱਗੇ ਗਿਆ ਤਾਂ ਕੀ ਦੇਖਦਾ ਹੈ ਕਿ ਬਘਿਆੜ ਸਿਰ ਸੁੱਟੀ ਲੰਮਾ ਪਿਆ ਹੋਇਆ। ਉਹ ਹਿੱਲਦਾ ਵੀ ਨਹੀਂ, ਸ਼ਾਇਦ ਮਰਨ ਲੱਗਾ ਹੈ। ਦੁਨੀ ਚੰਦ ਪਹਿਲਾਂ ਨਾ ਤਾਂ ਡਰਿਆ, ਫਿਰ ਗੁਰੂ ਜੀ ਦੇ ਬਚਨ ਚੇਤੇ ਕਰਕੇ ਉਸ ਨੇ ਆਵਾਜ਼ ਦਿੱਤੀ, ਪਿਤਾ ਜੀ। ਜਿਉਂ ਹੀ ਦੁਨੀ ਚੰਦ ਜੀ ਨੇ ਪਿਤਾ ਜੀ ਆਖਿਆ ਤਾਂ ਬਘਿਆੜ ਹਿੱਲਿਆ। ਉਸ ਨੇ ਸਿਰ ਉੱਪਰ ਚੱਕ ਕੇ ਦੇਖਣ ਦਾ ਯਤਨ ਕੀਤਾ। ਦੁਨੀ ਚੰਦ ਨੇ ਫੇਰ ਆਵਾਜ਼ ਦਿੱਤੀ, ਮੇਰੇ ਪਿਤਾ ਜੀ। ਬਘਿਆੜ ਉੱਠ ਕੇ ਖਲੋ ਗਿਆ। ਦੁਨੀ ਚੰਦ ਨੇ ਸੁਣਾਈ ਦਿੱਤਾ ਤੇ ਅਨਭਉ ਹੋਇਆ, ਜਿਵੇਂ ਬਘਿਆੜ ਆਖਣ ਲੱਗਾ ਇਹ ਆਖਣ ਲੱਗਾ ਇਹ ਬੇਟਾ ਦੁਨੀ ਚੰਦ। ਦੁਨੀ ਚੰਦ ਅੱਗੇ ਗਿਆ। ਬਘਿਆੜ ਦੀਆਂ ਅੱਖਾਂ 'ਚ ਅੱਥਰੂ ਕਿਰ ਪਏ। ਦੁਨੀ ਚੰਦ ਨੇ ਆਖਿਆ, ਮੈਨੂੰ ਸੱਚ ਦੱਸੋ, ਤੁਸੀਂ ਮੇਰੇ ਪਿਤਾ ਜੀ ਹੋ? ਬਘਿਆੜ ਨੇ ਆਖਿਆ, ਹਾਂ ਦੁਨੀ ਚੰਦ, ਮੈਂ ਤੇਰਾ ਪਿਤਾ ਹਾਂ। ਚਾਰ ਦਿਨ ਬਘਿਆੜ ਨੇ ਆਖਿਆ, ਮੈਂ ਦੁਨੀ ਚੰਦ ਚਾਰ ਦਿਨ ਤੋਂ ਭੁੱਖਾ ਤੜਫ ਰਿਹਾ ਹਾਂ, ਭੋਜਨ ਨਹੀਂ ਮਿਲਿਆ। ਦੁਨੀ ਚੰਦ ਤੇ ਦੇਖਦੇ ਦੇਖਦੇ ਬਘਿਆੜ ਰੂਪ ਪੁਰਸ਼ ਵਰਗਾ ਹੋ ਗਿਆ। ਉਹ ਰੂਪ ਮਰਨ ਤੋਂ ਪਹਿਲਾਂ ਸੀ। ਉਹ ਦੁਨੀ ਚੰਦ ਦੇ ਹੱਥੋਂ ਥਾਲ ਫੜ ਕੇ ਭੋਜਨ ਖਾਣ ਲੱਗਾ। ਸਾਰਾ ਭੋਜਨ ਖਾ ਗਿਆ, ਪਾਣੀ ਪੀਤਾ। ਖੂਬ ਤ੍ਰਿਪਤ ਹੋ ਕੇ ਦੁਨੀ ਚੰਦ ਨੇ ਉਸ ਨੂੰ ਕਿਹਾ, ਬੇਟਾ, ਜਿਸ ਕਿਸੇ ਨੇ ਤੈਨੂੰ ਮੇਰੇ ਵੱਲ ਭੇਜਿਆ ਹੈ, ਉਸ ਨੇ ਬਹੁਤ ਚੰਗਾ ਕੀਤਾ ਹੈ। ਅੱਜ ਪੁੱਤਰ ਬਣ ਕੇ ਮੇਰੀ ਸੇਵਾ ਕੀਤੀ ਹੈ। ਮੈਂ ਮਰ ਜਾਣਾ ਸੀ, ਮੇਰੇ ਪ੍ਰਾਣ ਬਚਾਏ ਹਨ। ਮੈਂ ਬਹੁਤ ਪ੍ਰਸੰਨ ਹਾਂ। ਹੁਣ ਤੂੰ ਜਾ ਘਰ। ਪਿਤਾ ਜੀ, ਇਹ ਤਾਂ ਦੱਸੋ, ਤੁਸੀਂ ਬਘਿਆੜ ਜੂਨ ਚ ਕਿਉਂ ਆਏ? ਪੁੱਤਰ, ਇਹ ਵਾਰਤਾ ਇਉਂ ਹੈ। ਜੁਨੀ ਦੁਨੀ ਚੰਦ ਦਾ ਪਿਤਾ ਦੱਸਣ ਲੱਗਾ, ਮੈਂ ਜਦੋਂ ਮਰਨ ਲੱਗਾ ਸਾਂ, ਆਪਣੇ ਗੁਆਂਢ ਕੋਈ ਮਾਸ ਭੁੰਨ ਰਿਹਾ ਸੀ। ਮਾਸ ਦੀ ਭੁੱਜਣ ਦੀ ਵਾਸ਼ਨਾ ਆਈ। ਮੇਰਾ ਮਨ ਮਾਸ ਵਾਸਤੇ ਲੋਚਿਆ। ਇਸੇ ਲੋਚ ਵਿੱਚ ਪ੍ਰਾਣ ਨਿਕਲ ਗਏ। ਅਗਲੇ ਦਿਨ ਹੀ ਬਘਿਆੜ ਰੂਪ ਬਣ ਕੇ ਦੂਸਰਾ ਜਨਮ ਲਿਆ। ਇਹ ਜਨਮ ਵਿੱਚੋਂ ਕੀ ਪਰ ਕਦੋਂ ਛੁਟਕਾਰਾ ਹੋਣਾ ਹੈ? ਦੁਨੀ ਚੰਦ ਦਾ ਮਨ ਭਰ ਆਇਆ, ਉਹ ਰੋ ਪਿਆ। ਉਹਦੇ ਪਿਤਾ ਨੇ ਦਿਲਾਸਾ ਦਿੱਤਾ। ਉਹ ਬਘਿਆੜ ਬਣ ਕੇ ਸ਼ੈ ਸਰੀਰ ਛੱਡਦਾ ਹੋਇਆ ਜੰਗਲ ਨੂੰ ਤੁਰ ਪਿਆ। ਦੁਨੀ ਚੰਦ ਬਘਿਆੜ ਬਣ ਕੇ ਸਰੀਰ ਛੱਡਦਾ ਹੋਇਆ ਜੰਗਲ ਨੂੰ ਤੁਰ ਪਿਆ। ਦੁਨੀ ਚੰਦ ਉਦਾਸ ਚਿੱਤ ਵਾਪਸ ਮੁੜ ਆਇਆ। ਜਦੋਂ ਘਰ ਪੁੱਜਾ ਤਾਂ ਅੱਗੇ ਗੁਰੂ ਜੀ ਬੈਠੇ ਸਨ। ਉਹਨਾਂ ਦੇ ਚੌਗਿਰਦੇ ਸਾਧੂ ਤੇ ਬ੍ਰਾਹਮਣ ਬੈਠੇ ਸਨ। ਗਿਆਨ ਚਰਚਾ ਹੋ ਰਹੀ ਸੀ। ਖੂਬ ਗਰਮਾ ਗਰਮ ਬਹਿਸ ਸੀ। ਦੁਨੀ ਚੰਦ ਨੇ ਜਾਂਦਿਆਂ ਹੀ ਥਾਲ ਵਗਾ ਕੇ ਸੱਟਿਆ।
ਸੇਵਕ ਨੂੰ ਗੜਵਾ ਫੜਾ ਕੇ ਗੁਰੂ ਜੀ ਦੇ ਚਰਨਾਂ ਉੱਪਰ ਜਾ ਡਿੱਗਾ। ਡਿੱਗਦੇ ਸਾਰ ਭੁੱਬੀ ਭੁੱਬੀ ਰੋਣ ਲੱਗ ਪਿਆ। ਉਹ ਰੋਂਦਾ ਹੋਇਆ ਆਖਣ ਲੱਗਾ, ਗੁਰੂ ਜੀ, ਆਪ ਸੱਚੇ ਜੇ, ਮੇਰਾ ਪਿਤਾ ਬਘਿਆੜ ਹੈ, ਉਸ ਦੀ ਕਲਿਆਣ ਕਰੋ, ਬਖਸ਼ੋ। ਉਹ ਭੁੱਖੇ ਸਨ, ਉਹਨਾਂ ਭੋਜਨ ਖਾਧਾ, ਦੱਸੋ ਉਹਨਾਂ ਦੀ ਕਿਵੇਂ ਕਲਿਆਣ ਹੋ ਸਕਦੀ ਹੈ? ਬ੍ਰਾਹਮਣ ਝੂਠ ਹਨ, ਮੈਨੂੰ ਸਿਮਰ ਸਿਮਰਤੀ ਝੂਠੀ ਹੈ, ਸਿਮਰਮਤੀ ਝੂਠੀ ਹੈ, ਘਰ ਦੇ ਪੰਡਤ ਨੂੰ ਧੋਖਾ ਕੀਤਾ। ਦੁਨੀ ਚੰਦ ਨੇ ਇਹ ਵਾਕ ਸੁਣ ਕੇ ਘਰ ਦਾ ਪੰਡਤ ਸ਼ਰਮ ਦਾ ਮਾਰਿਆ ਖਿਸਕ ਗਿਆ। ਦੂਸਰੇ ਸਾਧੂ ਤੇ ਪੰਡਤ ਬਹੁਤ ਹੈਰਾਨ ਹੋਏ। ਉਹਨਾਂ ਵੀ ਗੁਰੂ ਜੀ ਦਾ ਸਤਿਕਾਰ ਸਤਿਕਾਰ ਕਰਨਾ ਪਿਆ। ਗੁਰੂ ਜੀ ਨੇ ਦੁਨੀ ਚੰਦ ਦਾ ਸਿਰ ਉੱਪਰ ਚੁੱਕਿਆ, ਕੋਲ ਬਿਠਾ ਕੇ ਹੌਸਲਾ ਦਿੱਤਾ। ਗੁਰੂ ਜੀ ਆਖਣ ਲੱਗੇ, ਦੁਨੀ ਚੰਦ, ਜੀਵ ਨੂੰ ਮਾਇਆ ਮੋਹਣੀ ਨੇ ਮੋਹ ਲਿਆ ਹੈ। ਇਹ ਮਾਇਆ ਤੇ ਇੱਕ ਵਸੀਲਾ ਹੈ, ਜਗਤ ਦੇ ਧੰਦਿਆਂ ਨੂੰ ਤੇਰੀ ਤੋਰੀ ਰੱਖਣ ਦਾ ਹੈ। ਜੇ ਮਾਇਆ ਸਾਧਾਂ ਸੰਤਾਂ ਦੇ ਨਿਮਤ ਖਰਚ ਹੋਵੇ ਤਾਂ ਚੰਗਾ ਹੈ। ਇਹ ਮਰਿਆ ਸਾਥ ਨਹੀਂ ਜਾਂਦੀ। ਜੇ ਜਾਂਦੀ ਹੁੰਦੀ ਤਾਂ ਤੁਸਾਂ ਦੇ ਪਿਤਾ ਕਦੀ ਮਾਸ ਬਦਲੇ ਭੁੱਖੇ ਨਾ ਮਰਦੇ। ਤੁਸਾਂ ਦੇ ਦੱਸਣ ਉੱਤੇ ਤੁਸਾਂ ਕੋਲ ਸੱਤ ਕਰੋੜ ਧਨ ਹੈ। ਕਿੰਨਾ ਬਹੁਤ ਧਨ ਹੈ। ਇਹ ਇੱਥੇ ਰਹਿ ਜਾਣਾ ਹੈ, ਨਾਲ ਜਾਂਦਾ ਹੈ, ਨਾਲ ਪ੍ਰਭੂ ਸਿਮਰਨ। ਸੱਚੀ ਮਾਇਆ ਤੇ ਭਗਤੀ ਜੋ ਦਰਗਾਹੋਂ ਸਹਾਇਤਾ ਕਰਦੀ ਹੈ। ਗੁਰੂ ਜੀ ਨੇ ਫਰਮਾਇਆ, ਤਿਸ ਦਾ ਪਰਮਾਰਥ ਸਮੁੰਦਰ ਵਿੱਚ ਲੱਗੇ ਜਾਲ ਨੂੰ ਮੱਛੀ ਨਹੀਂ ਸਮਝਦੀ, ਉਹ ਉਸ ਵਿੱਚ ਫਸ ਜਾਂਦੀ ਹੈ। ਇਹ ਵੀ ਨਹੀਂ ਸਮਝਦੀ ਜਾਲ ਖਾਰਾ ਹੁੰਦਾ ਹੈ। ਮਛਲੀ ਕਿੰਨੀ ਸੋਹਣੀ ਤੇ ਸਿਆਣੀ ਹੁੰਦੀ ਹੈ, ਫੇਰ ਵੀ ਭਰੋਸਾ ਕਰਕੇ ਕਰ ਲੈਂਦੀ ਹੈ। ਇਸ ਤਰ੍ਹਾਂ ਮਾਇਆ ਉੱਤੇ ਭਰੋਸਾ ਕਰਕੇ ਜੀਵ ਮਾਇਆ ਜਾਲ ਵਿੱਚ ਫਸ ਜਾਂਦਾ ਹੈ। ਓ ਵੀਰ, ਇਸੇ ਤਰ੍ਹਾਂ ਕਾਲ ਮੌਤ ਦਾ ਜਾਲ ਸਿਰ ਉੱਤੇ ਤਣਿਆ ਦੇਖ, ਜਿਸ ਤਰ੍ਹਾਂ ਤੇ ਮਛਲੀ ਨੂੰ ਕੋਈ ਸ਼ਿਕਾਰ ਕਰ ਲੈਂਦਾ ਹੈ, ਤਿਵੇਂ ਜੀਵ ਪੁਰਸ਼ ਨੂੰ ਕਦੀ ਅਚਿੰਤਾ ਅਣਦੱਸੇ ਮੌਤ ਰੂਪੀ ਜਾਲ ਆ ਪੈਂਦਾ ਹੈ। ਜਾਲ ਤੋਂ ਉਹ ਬਚਦੇ ਹਨ ਜੋ ਸੱਚੇ ਨਾਮ ਦਾ ਸਿਮਰਨ ਵਿੱਚ ਜੁੜੇ ਹਨ, ਜਿਨ੍ਹਾਂ ਨੇ ਸਭ ਬੁਰਾਈਆਂ ਦਾ ਤਿਆਗ ਕਰ ਦਿੱਤਾ ਹੈ। ਮੈਂ ਉਹਨਾਂ ਤੋਂ ਬਲਿਹਾਰੇ ਜਾਂਦਾ ਹਾਂ, ਤਾਂ ਕਿਉਂਕਿ ਉਹ ਸੱਚੇ ਪਰਮਾਤਮਾ ਉੱਤੇ ਦੇ ਦਰ ਉੱਤੇ ਜਾ ਕੇ ਬਖਸ਼ੇ ਜਾਂਦੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।